ਪਰਫਿਊਮ, ਕੱਪੜਾ ਵੀ ਕਹਿੰਦੇ ਸਸਤਾ ਮਿਲ ਜਾਂਦਾ ਇੱਥੇ। ਆ ਢਾਬਾ ਲੱਗਦਾ ਕੋਈ ਚਸਕਾ। ਕਹਿੰਦੇ ਹਜੇ ਅੰਬ ਫਿਨਿਸ਼ ਹੋ ਗਏ। ਅੰਬ ਕਿੱਥੇ ਫਿਨਿਸ਼ ਹੋ ਗਿਆ? ਲਾਹੌਰ ਜਾਂ ਕਰਾਚੀ 'ਚ ਫਿਰਦਾ ਹੁਣ। ਪਾਕਿਸਤਾਨੀ ਸੂਟ ਲੈ ਲਓ ਇੱਥੇ ਤੋਂ। ਸਾਰੇ ਪਾਸੇ ਸੇਲਾਂ ਲਾਈਆਂ ਵੀ ਇਹਨਾਂ ਨੇ। ਪਾਕਿਸਤਾਨੀ ਬੀਬੀਆਂ ਲੱਗੀਆਂ ਵੀਆਂ ਗੱਲਾਂ ਬਾਤਾਂ ਮਾਰਨ। ਭਿੰਡੀਆਂ ਛਿੰਡੀਆਂ ਪਈਆਂ ਨੇ ਤੇ ਘੀਆ, ਗੋਲੂ ਗੋਲੂ। ਘਰਦਿਆਂ ਨੂੰ ਕਹਿ ਦਿੱਤਾ ਸੀ ਮੈਨੂੰ ਫੋਨ ਕਰ ਦਿਓ ਜਾਂ ਤੁਸੀਂ ਵਿਹਲੇ ਹੋ ਜਾਓਗੇ। ਆਹ ਸ਼ਾਪ ਤੇ ਮੈਂ ਛੱਡ ਕੇ ਗਿਆ ਸੀਗਾ ਉਹਨਾਂ ਨੂੰ। ਤੇ ਚਾਟ ਬਾਈ ਲਾ ਹੀ ਬੈਠਾ। ਗੋਲ ਗੱਪਾ, ਗੋਲ ਗੱਪਾ, ਟੇਸਟ ਆਫ ਕਰਾਚੀ ਤੇ ਉਣਾਸਠ ਨੂੰ ਢੋਲ ਆ ਹੈ। ਲਓ ਜੀ ਚਾਹ ਸ਼ਾਹ। ਟਾਊਨ ਸੈਂਟਰ 'ਚ ਤਾਂ ਬੁੱਲ ਖੜਾ ਹੀ ਹੈ ਇੱਕ ਆ, ਮੇਰੇ ਪਿੱਛੇ ਵੀ ਤੁਸੀਂ ਦੇਖੋ। ਸੋ ਫਾਈਨਲੀ ਸੂਟ ਆ ਗਿਆ ਪਸੰਦ। ਪ੍ਰਿਯੰਕਾ, ਸੂਟ ਆ ਗਿਆ ਪਸੰਦ। ਹੁਣ ਕਹਿੰਦੇ ਕੋਈ ਖਾਣ ਦਾ ਦੇਖ ਰਹੇ ਆ ਇੱਥੇ। ਸੋਹੋ ਰੋਡ ਖਾਣਾ ਖਾਣ ਜਾਣਾ। ਹੁਣ ਆਪਾਂ ਚੱਲੇ ਹਾਂ ਸੋਹੋ ਰੋਡ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਮੈਂ ਖੜਾ ਜੀ ਇਸ ਵਕਤ Birmingham, Birmingham ਦੇ ਸਟ੍ਰੈਟਫੋਰਡ ਸਟਰੀਟ ਦੇ ਵਿੱਚ ਖੜਾ ਮੈਂ। ਸਟ੍ਰੈਟਫੋਰਡ ਸਟਰੀਟ ਜਾਂ ਸਟ੍ਰੈਟਫੋਰਡ ਰੋਡ ਪੈਂਦਾ ਇਹ। ਇੱਥੇ ਜਿਹੜੀ ਜਿਹੜੀ ਮੈਂ ਖਾਸ ਚੀਜ਼ ਦੇਖ ਰਿਹਾ, ਜਿਹੜੀ ਵਧੀਆ ਚੀਜ਼ ਦੇਖ ਰਿਹਾ, ਉਹ ਇਹ ਆ ਵੀ ਤੁਸੀਂ ਚਾਰੇ ਪਾਸੇ ਦੇਖੋ, ਇਹ ਨਾ ਪਾਕਿਸਤਾਨੀਆਂ ਦੀਆਂ ਸ਼ਾਪਾਂ ਇੱਥੇ, ਪਾਕਿਸਤਾਨੀ ਪੰਜਾਬੀਆਂ ਦੀਆਂ ਸ਼ਾਪਾਂ। ਯਾਨੀ ਜਿੱਦਾਂ ਸੋਹੋ ਰੋਡ 'ਤੇ ਸੀਗੀਆਂ ਨਾ ਸ਼ਾਪਾਂ, ਉਸੇ ਤਰੀਕੇ ਨਾਲ ਇੱਥੇ ਵੀ ਸ਼ਾਪਾਂ ਨੇ, ਪਰ ਇੱਥੇ ਜ਼ਿਆਦਾਤਰ ਜਿਹੜੀ ਆਬਾਦੀ ਆ, ਜ਼ਿਆਦਾਤਰ ਜਿਹੜਾ ਇਹ ਏਰੀਆ ਇਹ ਇਹ ਹੈਗੇ ਆ ਯਾਨੀ ਪਾਕਿਸਤਾਨੀ ਪੰਜਾਬੀਆਂ ਦਾ ਏਰੀਆ ਕਹਿ ਸਕਦੇ ਆ ਇਹਨੂੰ। ਚਾਰੇ ਪਾਸੇ ਜਿਹੜੀਆਂ ਸ਼ਾਪਾਂ ਦਿਖ ਰਹੀਆਂ ਕੱਪੜੇ ਦੀਆਂ ਜਾਂ ਕੁਛ ਆ, ਜਾਂ ਜਿਹੜੇ ਲੋਕ ਤਾਂ ਖੈਰ ਆਪਣੇ ਮਿਕਸ ਆ, Punjabi ਆਪਣੇ ਦੋਨੋਂ ਪਾਸੇ ਦੇ ਹੀ Punjabi ਆ, ਬਟ ਜਿਹੜੀ ਮੋਸਟਲੀ ਆਬਾਦੀ ਕਹਿ ਸਕਦੇ ਆ ਉਹ ਇੱਥੇ ਸ਼ਾਪਾਂ ਜਾਂ ਬਿਜ਼ਨਸ ਉਹ ਜ਼ਿਆਦਾ ਪਾਕਿਸਤਾਨੀ ਪੰਜਾਬੀਆਂ ਦੇ ਆ। ਚਾਰੇ ਪਾਸੇ ਤੁਸੀਂ ਦੇਖੋ, ਮੇਰੇ ਕੈਮਰਾ ਮੈਂ ਮਾਰ ਕੇ ਦੇਖ ਰਿਹਾ, ਕੱਪੜੇ ਦੀਆਂ ਸ਼ਾਪਾਂ। ਜਿੱਦਾਂ ਸਾਊ ਸਾਊਥ ਹਾਲ ਨਾ ਸੋਹੋ ਰੋਡ 'ਤੇ ਸੀਗੇ, ਉਹੀ ਕੁਛ ਇੱਥੇ ਆ। ਮੈਨੂੰ ਪਤਾ ਨਹੀਂ ਸੀਗਾ ਵੈਸੇ ਇਹ ਗੱਲ, ਫਸਟ ਟਾਈਮ ਆਇਆ ਸੀਗਾ। ਸੋ ਫਸਟ ਟਾਈਮ ਆਇਆ ਫਿਰ ਵੀ ਇੱਦਾਂ ਦੇਖ ਕੇ ਹੈਰਾਨੀ ਹੁੰਦੀ ਆ ਹਨ। ਪਰਫਿਊਮ, ਅਲ ਹਾਸ਼ਿਮ ਅਤਰ, ਅਤਰ ਵਿਕ ਰਿਹਾ ਸੀ ਅਤਰ। ਸ਼ਾਪਾਂ ਦੇਖੋ ਕੱਪੜੇ ਦੀਆਂ, ਤੇ ਜਿਹੜੀ ਪਬਲਿਕ ਘੁੰਮ ਰਹੀ ਆ ਉਹ ਵੀ ਮੋਸਟਲੀ ਨਾ ਮੋਸਟਲੀ ਪਾਕਿਸਤਾਨੀ Punjabi ਕਹਿ ਸਕਦੇ ਆ। ਤਾਂ ਸਾਹਮਣੇ ਵੀ ਸ਼ਾਪ ਪੈਗਾਮ ਇਸਲਾਮ ਟਰਸਟ। ਰਸ਼ ਬਹੁਤ ਆ ਬਾਜ਼ਾਰ ਦੇ ਵਿੱਚ, ਰੌਣਕਾਂ ਹੀ ਰੌਣਕਾਂ ਦਿਸਦੀਆਂ ਨੇ। ਦਰਅਸਲ ਅਸੀਂ ਆਏ ਸੀਗੇ Shopping ਕਰਨ ਇੱਥੇ, ਤੇ ਮੇਰੀ ਵਾਈਫ ਬੱਚੇ ਆਏ Shopping ਕਰਨ ਆਏ ਸੀ। ਤਾਂ ਮੈਂ ਕਿਹਾ ਵੀ ਮੈਂ ਕਿਆ Shopping ਕਰੂੰਗਾ ਹੈ ਨਾ, ਲੇਡੀ ਸੂਟਾਂ ਵਗੈਰਾ ਦੀ ਮੈਂ ਕਿਆ Shopping ਕਰਨੀ ਆ, ਵੀ ਤੁਸੀਂ ਜਾ ਆਓ, ਤੁਸੀਂ ਕਰੋ Shopping, ਮੈਂ ਮੈਂ ਬਣਾਉਂਦਾ ਬਾਹਰ ਵੀਡੀਓ। ਇੱਦਾਂ ਦੀਆਂ ਕੱਪੜੇ ਦੀਆਂ ਸ਼ਾਪਾਂ ਕਹਿੰਦੇ ਕੱਪੜਾ ਵੀ ਕਹਿੰਦੇ ਸਸਤਾ ਮਿਲ ਜਾਂਦਾ ਇੱਥੇ ਹੋਰਾਂ ਪਾਸੇ ਨਾਲ। ਸੋ ਇਸ ਕਰਕੇ ਮੈਂ ਇੱਥੇ ਅਸੀਂ ਆਏ ਹਾਂ।
ਜੁਐਲਰੀ ਸ਼ਾਪਾਂ, ਕੱਪੜੇ ਦੀਆਂ ਸ਼ਾਪਾਂ। ਆ ਢਾਬਾ ਲੱਗਦਾ ਕੋਈ ਚਸਕਾ। ਦੇਖੋ Punjabi, ਵਾਹ ਜੀ ਵਾਹ। ਗੋਲ ਗੱਪੇ, ਸਪੈਸ਼ਲ ਚਿਕਨ ਸੂਪ। ਦੇਖਿਆ, Punjabi ਬੋਲਦੇ ਸੁਣਦੇ ਨਹੀਂ। ਆ ਵੀ ਕੱਪੜੇ ਦੀ ਸ਼ਾਪ ਆ, ਲੀਜੈਂਡ ਬ੍ਰਾਂਡਸ, ਨਾਈਸ ਆ ਨਾ। Jewellery shop, good. ਇਸ ਤਰਫ ਵੀ ਮਾਰ ਕੇ ਦਿਖਾਵਾਂ ਮੈਂ ਤੁਹਾਨੂੰ ਕੈਮਰਾ। ਇੱਧਰ ਵੀ ਜ਼ਿਆਦਾਤਰ ਇਹਨਾਂ ਦੀਆਂ ਸ਼ਾਪਾਂ ਨੇ। ਸ਼ਾਜ਼ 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 ਦੀਆਂ ਬਹੁਤ ਸ਼ਾਪਾਂ ਨੇ, ਹਨਾ। ਸਟਰੀਟ ਦਾ ਨਾਮ ਨਾ ਸਟ੍ਰੈਟਫੋਰਡ ਰੋਡ ਆ। ਇਹ ਸਟ੍ਰੈਟਫੋਰਡ ਰੋਡ ਤੁਸੀਂ ਆਣਾ ਹੋਵੇ ਕਦੇ Shopping ਕਰਨ ਤਾਂ ਸਸਤਾ ਮਾਲ ਆ ਕਹਿੰਦੇ ਜੀ ਇੱਥੇ ਬਹੁਤ, ਹੋਰਾਂ ਏਰੀਆ ਦੇ ਨਾਲੋਂ, ਜਿੱਦਾਂ ਸੋਹੋ ਰੋਡ ਕਹਿ ਲਓ ਜਾਂ ਹੋਰ ਪਾਸੇ ਦੇ ਏਰੀਏ ਨਾਲੋਂ ਇੱਥੇ ਜ਼ਿਆਦਾ ਉਹ ਆ। ਕੱਪੜੇ ਦੀ ਵੈਰਾਈਟੀ ਬਹੁਤ ਆ। ਤੇ ਕੱਪੜਾ ਦੇਖੋ ਤੁਸੀਂ ਕਿੰਨਾ ਪਿਆ। ਕੱਪੜੇ ਦੇ ਬਹੁਤ ਵਧੀਆ ਤੇ ਬੜੇ ਬੜੇ ਸ਼ੋਰੂਮ ਆ, ਔਰ ਹੋਰਾਂ ਪਾਸੇ ਨਾਲੋਂ ਕਹਿੰਦੇ ਬਹੁਤ ਸਸਤੇ ਆ। ਪੰਤਾਲੀ ਪੰਜਾਹ ਪਾਉਂਡ ਦੇ ਵਿੱਚ ਵਧੀਆ ਮਿਲ ਜਾਂਦਾ। ਡਿਜ਼ਾਈਨਰ ਸੂਟ ਲਿਖ ਕੇ ਵੀ ਲਾਇਆ ਹੋਇਆ ਇਹਦੇ ਤੇ, ਡਿਜ਼ਾਈਨਰ ਸੂਟ ਉੱਨੀ ਪਾਉਂਡਾਂ ਦਾ ਆ। ਮੈਗਾ ਸੇਲ ਐਵਰੀਥਿੰਗ ਚਾਲੀ ਪਾਉਂਡ ਲਿਖਿਆ ਹੋਇਆ ਲੱਗਦਾ ਇਸ ਇੱਥੇ, ਹਨਾ। ਵਧੀਆ ਨੇ। ਹਰ ਪਾਸੇ ਸੇਲ ਹੀ ਸੇਲ ਲਿਖਿਆ ਵਾ, ਜਿੱਧਰ ਦੇਖੋ ਲਿਖਿਆ ਵਾ ਸੇਲ। ਮੈਨੂੰ ਇੰਨਾ ਹੀ ਸਮਝ ਲੱਗਦਾ ਵੀ ਇੰਨਾ ਕੱਪੜਾ ਇਹ ਪਾਕਿਸਤਾਨ ਤੋਂ ਆਉਂਦਾ, ਇੰਡੀਆ ਤੋਂ ਆਉਂਦਾ, ਕਿੱਥੇ ਤੋਂ ਆਉਂਦਾ, ਹਨਾ। ਅੱਜ ਸੈਟਰਡੇ ਦਾ ਦਿਨ ਆ ਤੇ ਰਸ਼ ਬਹੁਤ ਆ ਇੱਥੇ। ਅਸੀਂ ਵੈਸੇ ਲੇਟ ਪਹੁੰਚੇ ਆ ਇੱਥੇ, ਬਟ ਫਿਰ ਵੀ ਰੌਣਕ ਬਹੁਤ ਆ ਇੱਥੇ। ਅੰਬ ਲੱਗਿਆ ਵਾ ਜੀ, ਅੰਬ ਕਹਿੰਦੇ ਹਜੇ ਅੰਬ ਫਿਨਿਸ਼ ਹੋ ਗਏ। ਅੰਬ ਕਿੱਥੇ ਫਿਨਿਸ਼ ਹੋ ਗਿਆ? ਦੇਖ ਅੰਬ ਕਿੰਨਾ ਪਿਆ। ਓ ਭਾਈ ਆਲਰਾਈਟ। ਅੰਬ ਅੰਬ ਲੱਗਿਆ ਵਾ, ਭਾਈ ਸਾਹਿਬ ਲਾਈ ਖੜੇ ਸੀਗੇ ਅੰਬ। ਇਹ ਦੇਖੋ ਸੂਟ ਲਾ ਕੇ ਖੜਾਏ ਹੋਏ ਬਾਹਰ। ਵਾਹਿਗੁਰੂ। ਕੱਪੜੇ ਦੀ ਭਾਰੀ ਸੇਲ, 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 ਸੇਲ। ਉਧਰ ਸਾਹਮਣੇ ਵਾਲੇ ਪਾਸੇ ਆ ਜੀ ਫੂਡ ਹਾਲ ਰੈਸਟੋਰੈਂਟ, ਜੁਗਨੂ ਫਾਰਮ, ਇਹ ਸਾਰੇ ਨਾਂ ਵੀ ਆਪਣੇ ਚੱਲਦੇ ਆ। ਇੱਕ ਕਾਫੀ ਬੜੀ ਸ਼ਾਪ ਆ ਗਈ ਕੱਪੜੇ ਦੀ, ਤੈਕਸੀਬ, ਤਹਿਸੀਬ, ਤਹਿਜ਼ੀਬ। ਅੱਛਾ, ਸਿਲਕ ਟੱਚ। ਬਈ ਵਾਹ, ਵਾਕਈ ਕੱਪੜਾ ਇੱਥੇ ਬਹੁਤ ਮਿਲਦਾ। ਆ ਲੈ ਆ ਗਿਆ ਵੀ ਕਿਦਾ ਅੰਬ। ਉੱਥੇ ਸਾਡੇ ਲੈਸਟਰ ਦੇ ਵਿੱਚ ਹੁਣ ਬੰਦ ਹੋ ਗਿਆ ਤਕਰੀਬਨ ਆਉਣਾ, ਪਰ ਇੱਥੇ ਹੈਗਾ Birmingham ਦੇ ਵਿੱਚ। ਜੁਐਲਰੀ ਦੇਖੋ ਕਿੱਦਾਂ ਪਈ ਆ ਇੱਥੇ। ਆ ਚਾਰ ਪਾਉਂਡ ਦਾ ਇੱਕ, ਤਿੰਨ ਪਾਉਂਡ ਦੇ ਦਸ ਲੱਗਿਆ ਮੈਂ। ਆਹ ਕਿਆ ਇਹ ਦੁਪੱਟੇ ਲੇਡੀਜ਼, ਪਰਫਿਊਮ ਦੇ ਤਾਂ ਜਗ੍ਹਾ ਜਗ੍ਹਾ ਲੱਗੀਆਂ ਵੀਆਂ। ਬਾਹਰ ਖੜੇ ਆ ਲੋਕੀ।
ਇੱਥੇ ਆ ਕੇ ਬਿਲਕੁਲ ਵੀ ਫੀਲ ਨਹੀਂ ਹੋ ਰਿਹਾ ਵੀ ਮੈਂ ਯੂਕੇ ਦੇ ਕਿਸੇ ਸ਼ਹਿਰ ਦੇ ਵਿੱਚ ਫਿਰ ਰਿਹਾ। ਮੈਨੂੰ ਐਂ ਲੱਗ ਰਿਹਾ ਮੈਂ ਜਿੱਦਾਂ ਕਿਤੇ ਲਾਹੌਰ ਜਾਂ ਕਰਾਚੀ 'ਚ ਫਿਰਦਾ ਹੋਵਾਂ, ਕਿਉਂਕਿ ਮੋਸਟਲੀ ਇਹਨਾਂ ਦੇ ਲੋਕ ਫਿਰਦੇ ਆ, ਪਾਕਿਸਤਾਨੀ Punjabi ਲੋਕ ਫਿਰਦੇ ਆ। ਜਿਹੜੀਆਂ ਲੇਡੀਜ਼ ਫਿਰਦੀਆਂ ਉਹ ਵੀ ਪਾਕਿਸਤਾਨੀ ਪੰਜਾਬਣਾਂ ਨੇ ਜਾਂ ਪਾਕਿਸਤਾਨ ਤੋਂ ਨੇ। ਇਸ ਕਰਕੇ ਯਾਨੀ ਕਿ ਫੀਲਿੰਗ ਉੱਦਾਂ ਦੀ ਆ ਰਹੀ ਹੈ। ਜਿਹੜੇ ਸਾਈਡਾਂ ਦੇ ਸਾਈਨ ਬੋਰਡ ਆ ਉਹ ਸਾਰੇ ਯਾਨੀ ਕਿ ਉਰਦੂ ਨਾਮ ਲਿਖੇ ਹੋਏ ਆ, ਪਾਕਿਸਤਾਨੀ ਪੰਜਾਬੀਆਂ ਦੇ ਨਾਮ ਲਿਖੇ ਹੋਏ ਆ। ਇਸ ਕਰਕੇ ਯਾਨੀ ਬਿਲਕੁਲ ਵੀ ਫੀਲ ਨਹੀਂ ਹੋ ਰਿਹਾ ਵੀ ਮੈਂ ਜਿੱਦਾਂ ਯੂਕੇ ਦੇ ਕਿਸੇ ਸ਼ਹਿਰ ਦੇ ਵਿੱਚ ਫਿਰ ਰਿਹਾ। ਦੇਖੋ ਸਬਜ਼ੀਆਂ ਦੀਆਂ ਰੇਹੜੀਆਂ, ਠੇਲੇ ਲੱਗੇ ਹੋਏ ਆ, ਹੈਂ ਸਭ ਪਾਸੇ ਪਾਕਿਸਤਾਨੀ Punjabi ਪਾਕਿਸਤਾਨੀ ਲੋਕ ਨੇ। Punjabi ਮੈਂ ਇਸ ਕਰਕੇ ਕਹਿ ਰਿਹਾ ਬਾਰ-ਬਾਰ ਕਿਉਂਕਿ ਜਦੋਂ ਕੋਲੋਂ ਦੀ ਲੰਘਦੇ ਆ ਉਹ ਤਾਂ ਜਦੋਂ ਕੋਲੋਂ ਦੀ ਲੰਘਦੇ ਆ ਤਾਂ ਪਾਕਿਸ ਆਵਾਜ਼ Punjabi ਆਉਂਦੀ ਹੈ ਨਾ ਕੰਨਾਂ ਦੇ ਵਿੱਚ ਪੈਂਦੀ, ਇਸ ਕਰਕੇ ਕਹਿ ਰਿਹਾ। ਸਾਹਮਣੇ ਬੋਰਡ, ਸਾਈਨ ਬੋਰਡ ਦੇਖੋ ਤੁਸੀਂ ਜਿਹਦਾ ਲਿਖਿਆ ਵਾ, ਯਾਨੀ ਸਾਰੇ ਹੈ ਨਾ ਉਰਦੂ ਨੇ, ਅਮੈਮਾ, ਯਾਸਰਾ, ਹਾਜੀ ਹਾਜੀ ਤਾਲਿਬ, ਈਸ਼ਾ, ਜੋ ਵੀ ਲਿਖੇ ਹੋਏ ਆ ਸਾਰੇ ਨਾਮ। ਇਸ ਕਰਕੇ ਮੈਂ ਕਹਿ ਰਿਹਾ ਵੀ ਜਿੰਨੇ ਵੀ ਦਿਸਦੇ ਆ ਮੈਨੂੰ ਉਹ ਮੋਸਟਲੀ ਪਾਕਿਸਤਾਨੀ ਦਿਸਦੇ ਆ। ਮੈਂ ਵੈਸੇ ਤੁਰਦਾ ਤੁਰਦਾ ਕਾਫੀ ਅੱਗੇ ਆ ਗਿਆ, ਪਰ ਕਾਫੀ ਲੰਬਾ ਬਾਜ਼ਾਰ ਕਹਿ ਸਕਦੇ ਹਾਂ ਤੁਸੀਂ, ਯਾਨੀ ਕਿ ਮੇਰੇ ਹਿਸਾਬ ਨਾਲ ਮੀਲ ਕੁ ਦਾ ਹੋਣਾ ਹੈ। ਅਤੇ ਸਾਰੇ ਦੇ ਵਿੱਚ ਜਿਹੜੀਆਂ ਸ਼ੋਪਾਂ ਨੇ ਉਹ ਇਹੀ ਨੇ। ਇੱਥੇ Birmingham ਵੋਲਵਰਹੈਂਪਟਨ ਦੇ ਏਰੀਏ ਦੇ ਵਿੱਚ ਉੱਦਾਂ ਵੀ ਪਾਕਿਸਤਾਨੀ ਪੰਜਾਬੀਆਂ ਦੀ ਜਿਹੜੀ ਤਾਦਾਦ ਆ ਉਹ ਬਹੁਤ ਜ਼ਿਆਦਾ ਹੈ। ਜਿੱਦਾਂ ਸਾਊਥ ਹਾਲ ਦੇ ਵਿੱਚ ਆਪਣੇ ਪੰਜਾਬੀਆਂ ਦੀ ਤਾਦਾਦ ਜ਼ਿਆਦਾ ਜਾਂ ਸੋ ਰੋਡ 'ਤੇ ਆਪਣੇ ਸਾਈਡ ਆਪਣੇ ਪੰਜਾਬੀਆਂ ਦੀ ਤਾਦਾਦ, ਇੰਡੀਅਨ ਪੰਜਾਬੀਆਂ ਦੀ ਤਾਦਾਦ ਜ਼ਿਆਦਾ, ਉਸੇ ਤਰ੍ਹਾਂ ਇੱਥੇ Birmingham ਦੇ ਹੋਰਾਂ ਏਰੀਆ ਦੇ ਵਿੱਚ, ਇਸ ਏਰੀਏ ਦੇ ਵਿੱਚ ਖਾਸ ਕਰਕੇ, ਜਾਂ ਫਿਰ Birmingham ਵੋਲਵਰਹੈਂਪਟਨ ਇਹਨਾਂ ਏਰੀਆ ਦੇ ਵਿੱਚ ਪਾਕਿਸਤਾਨੀਆਂ ਦੀ ਆਵਾਮ ਜਿਹੜੀ ਆ, ਜਨਤਾ ਜਾਂ ਲੋਕੀ ਜ਼ਿਆਦਾ ਨੇ। ਆਹ ਸਮਾਨ ਦੇਖੋ ਇੰਡੀਆ ਵਾਂਗ ਲਾ ਕੇ ਰੱਖਿਆ ਪਲਾਸਟਿਕ ਦਾ। ਸ਼ੋਪਾਂ, ਰੈਸਟੋਰੈਂਟ ਹੈ ਨਾ, ਅਤੇ ਜੁਐਲਰੀ ਸ਼ੋਪਾਂ, ਮੁਸਕਾਨ ਜੁਐਲਰਸ, ਇਹ ਵੀ ਪਾਕਿਸਤਾਨੀ। ਸੂਟ ਸਾੜੀਆਂ ਸਭ ਪਾਕਿਸਤਾਨੀ, ਪਾਕਿਸਤਾਨੀ ਸੂਟ ਲੈ ਲਓ ਇੱਥੇ ਤੋਂ, ਸਭ ਵਿਕਦੇ ਆ। ਖਰੀਦਦਾਰ ਤਾਂ ਆਪਣੇ ਮਿਕਸ ਹੀ ਆ ਨਾ, ਖਰੀਦਦਾਰ ਆਪਣੇ ਮਿਕਸ ਆ, ਖਰੀਦਦਾਰ ਆਪਣੇ ਇੰਡੀਅਨ Punjabi ਇੰਡੀਅਨ ਲੋਕ ਵੀ ਆ ਅਤੇ ਪਾਕਿਸਤਾਨੀ ਲੋਕ ਵੀ ਆ। ਕਲੋਜ਼ਿੰਗ ਡਾਊਨ, ਸਾਰੇ ਪਾਸੇ ਸੇਲਾਂ ਲਾਈਆਂ ਵੀ ਇਹਨਾਂ ਨੇ। ਕੱਪੜੇ ਦੀ ਸ਼ੋਪਾਂ ਹੀ ਇੰਨੀਆਂ ਇੱਥੇ ਕੀ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਕੰਪੀਟੀਸ਼ਨ ਕਹਿ ਲਓ ਤੁਸੀਂ, ਜਾਂ ਕੰਪੀਟੀਸ਼ਨ ਕਰਕੇ ਜਾਂ ਉੱਦਾਂ, ਇਸ ਕਰਕੇ ਇੱਥੇ ਸੇਲ ਲੱਗੀ ਵੀ ਹੈ। ਮੈਂ ਤੁਹਾਨੂੰ ਤਾਂ ਕੋਲ ਤੋਂ ਕਰਕੇ ਦਿਖਾਵਾਂ। ਆਹ ਪੱਚੀ ਪੱਚੀ ਪਾਉਂਡ ਨੂੰ ਸੂਟ ਲੱਗਿਆ ਵਾਲਾ ਦੱਸ, ਪੱਚੀ ਪਾਉਂਡ, ਪੰਦਰਾਂ ਪਾਉਂਡ, ਪੰਦਰਾਂ ਪਾਉਂਡ। ਤੇ ਲੈਸਟਰ ਦੇ ਵਿੱਚ ਇੰਨਾ ਸਸਤਾ ਨਹੀਂ ਸੀਗਾ। ਲੈਸਟਰ ਦੇ ਵਿੱਚ ਕਿਆ, ਤੇ ਮੈਂ ਅਗਰ ਉੱਦਾਂ ਗੱਲ ਕਰਾਂ ਸੋਹੋ ਰੋਡ ਤੇ, ਤਾਂ ਸੋਹੋ ਰੋਡ ਨਾਲੋਂ ਵੀ ਸਸਤਾ ਬਾਜ਼ਾਰ ਆ ਇਹ। ਮੈਨੂੰ ਮੇਰੇ ਇੱਕ ਫਰੈਂਡ ਨੇ ਦੱਸਿਆ ਸੀਗਾ ਅੱਜ ਹੀ ਸੁਬਾਹ, ਕਹਿੰਦੇ ਵੀ ਤੁਸੀਂ ਉੱਥੇ ਜਾਓ, ਉਹ ਬਾਜ਼ਾਰ ਬਹੁਤ ਸਸਤਾ, ਉਹਦੀ ਵੀਡੀਓ ਜ਼ਰੂਰ ਬਣਾ ਕੇ ਲਿਆਓ, ਕਿਉਂਕਿ ਉੱਥੇ ਮੋਸਟਲੀ ਪਾਕਿਸਤਾਨੀਆਂ ਦੇ ਇੱਕ ਸਸਤਾ ਬਾਜ਼ਾਰ ਆ। ਇਸ ਲਈ ਮੈਂ ਇੱਧਰ ਆਇਆ।
ਇੱਥੇ ਨਾ Birmingham ਦੇ ਵਿੱਚ ਉੱਨੀ ਸੌ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੱਤਰ ਦੇ ਵਿੱਚ ਬਹੁਤ ਸਾਰੇ ਪਾਕਿਸਤਾਨੀ ਮਾਈਗ੍ਰੇਟ ਹੋ ਕੇ ਇਸ ਸ਼ਹਿਰ ਦੇ ਵਿੱਚ ਆਏ ਅਤੇ ਫਿਰ ਉਹ ਇੱਥੇ ਆ ਕੇ ਉਹਨਾਂ ਨੇ ਪਹਿਲਾਂ ਪਹਿਲਾਂ ਕਹਿੰਦੇ ਫੈਕਟਰੀਆਂ ਦੇ ਵਿੱਚ ਕੰਮ ਕਰਿਆ, ਫਾਊਂਡਰੀਆਂ ਦੇ ਵਿੱਚ ਕੰਮ ਕੀਤਾ ਅਤੇ ਹੌਲੀ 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 ਫਿਰ ਆਪਣੇ ਕੰਮਕਾਰ ਕਰਨੇ ਸਟਾਰਟ ਕਰਤੇ। ਪਹਿਲਾਂ ਛੋਟੀਆਂ ਛੋਟੀਆਂ ਸ਼ੋਪਾਂ ਇਹਨਾਂ ਨੇ ਸਟਾਰਟ ਕੀਤੀਆਂ ਅਤੇ ਫਿਰ ਹੌਲੀ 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 ਕੰਮ ਵਧਾਉਂਦੇ ਗਏ। ਤੁਸੀਂ ਆਪ ਹੀ ਦੇਖੋਗੇ ਵੀ ਸ਼ੋਪਾਂ ਕੱਪੜੇ ਦੇ ਤਾਂ ਹੈਗੇ ਹੀ ਆ, ਇਹਨਾਂ ਦੇ ਨਾਲ ਹੋਟਲ, ਰੈਸਟੋਰੈਂਟ ਉਹ ਵੀ ਬਹੁਤ ਜ਼ਿਆਦਾ ਪਾਕਿਸਤਾਨੀਆਂ ਦੀਆਂ। ਈਵਨ ਜਿਹੜੇ ਕਿ ਮਨੀ ਟ੍ਰਾਂਸਫਰ ਹੋ ਗਿਆ ਹੈ ਨਾ, ਜਿੱਦਾਂ ਟਰੈਵਲ ਏਜੰਸੀਆਂ ਹੋ ਗਈਆਂ ਜਾਂ ਹੋਰ ਕੋਈ ਵੀ ਕਮਿਊਨਿਟੀ ਹਾਲ ਹੋ ਗਏ, ਇਹ ਸਾਰਾ ਕੁਛ ਪਾਕਿਸਤਾਨੀ ਕਮਿਊਨਿਟੀ ਦਾ ਹੀ ਹੈ ਇੱਥੇ। ਆਹ ਹੁਣ ਤੁਸੀਂ ਮੇਰੇ ਸਾਈਡ 'ਤੇ ਦੇਖ ਰਹੇ ਹੋਣੇ ਆ ਨਾ, ਜਿੱਦਾਂ ਠੇਲਾ ਜਾਂ ਰੇਹੜੀ ਲੱਗੀ ਵੀ ਹੈ ਜਾਂ ਸਟਾਲ ਲੱਗੀ ਵੀ ਹੈ, ਇਹ ਵੀ ਪਾਕਿਸਤਾਨੀ ਫੂਡ ਦੀ ਹੀ ਆ, ਹੈ ਨਾ। ਸਮੋਸੇ ਟਿੱਕੀਆਂ ਮਿਲ ਰਹੇ ਸੀਗੇ, ਗੋਲ ਗੱਪੇ ਮਿਲ ਰਹੇ ਸੀਗੇ, ਇੰਡੀਅਨ ਪਾਕਿਸਤਾਨੀ ਜੋ ਮਰਜ਼ੀ ਕਹਿ ਲਓ, ਪਰ ਮੈਂ ਹੁਣ ਇੱਥੇ ਪਾਕਿਸਤਾਨੀ ਹੀ ਰਿਪੀਟ ਕਰੂੰਗਾ ਕਿਉਂਕਿ ਬਾਜ਼ਾਰ ਸਾਰਾ ਪਾਕਿਸਤਾਨੀਆਂ ਦਾ ਹੀ ਹੈ, ਹੈ ਨਾ, ਇਸ ਲਈ ਅਤੇ ਸ਼ੋਪ ਕਰਨੇ ਵਾਲੇ ਵੀ ਪਾਕਿਸਤਾਨੀ, ਇਸ ਕਰਕੇ ਮੈਂ ਪਾਕਿਸਤਾਨੀ ਹੀ ਕਹਿ ਰਿਹਾ। ਸੋ ਇਹ ਸਾਰੇ ਕੰਮ ਵੀ ਤੁਸੀਂ ਦੇਖ ਰਹੇ ਆ ਵੀ ਇਹੀ ਕਰ ਰਹੇ ਆ। ਕੱਪੜੇ ਦੇ ਦੇਖ ਲਓ, ਕੱਪੜੇ ਦੇ ਕਿੱਡੇ ਬੜੇ ਬੜੇ ਸ਼ੋਅਰੂਮ ਆ। ਆਹ ਦੇਖ ਲਓ ਕੱਪੜੇ ਦਾ ਕਿੱਡਾ ਬੜਾ ਸ਼ੋਅਰੂਮ ਆ ਨਾ। ਅਤੇ ਸਾਰੇ ਜੇ ਚਾਹੇ ਉਰੇ ਬਰਾਈਡਲ ਸਮਾਨ ਲੈ ਲਓ ਜਾਂ ਉੱਦਾਂ ਲੈ ਲਓ, ਵਿਆਹ ਸ਼ਾਦੀਆਂ ਵਾਸਤੇ ਲੈ ਲਓ। ਅਤੇ ਮੋਸਟਲੀ ਜਿਹੜੇ ਲੋਕ ਵੀ ਘੁੰਮਦੇ ਫਿਰ ਰਹੇ ਆ, ਤੁਸੀਂ ਇਹ ਵੀ ਦੇਖੋਗੇ ਮੋਸਟਲੀ ਆਪਣੇ ਵੈਸੇ ਪ- Punjabi, ਇੰਡੀਅਨ Punjabi ਵੀ ਆ ਜਾਂ ਇੰਡੀਅਨ ਵੀ ਹੈਗੇ ਨੇ, ਬਟ ਜ਼ਿਆਦਾਤਰ ਜਿਹੜੀ ਅਵ- ਤਾਦਾਦ ਆ ਉਹ ਪਾਕਿਸਤਾਨੀ ਕਮਿਊਨਿਟੀ ਦੀ ਆ, ਕਿਉਂਕਿ ਬਾਜ਼ਾਰ ਇਹਨਾਂ ਦਾ ਨਾ ਸਾਰਾ ਹੀ।
ਮੋਸਟਲੀ ਜਿਹੜੀਆਂ ਸ਼ੋਪਾਂ ਨੇ ਨਾ ਉਹ ਕੱਪੜੇ ਦੀਆਂ ਨੇ, ਵੈਸੇ ਤਾਂ ਗੋਲਡ ਦੀਆਂ ਵੀ ਆ, ਵਿੱਚ ਵਿੱਚ ਆ ਰਹੀਆਂ। ਦੇਖੋ ਆਹ ਗੋਲਡ ਦੀ ਸ਼ੋਪ ਆ, ਕਿਆ ਲਿਖਿਆ ਵਾ, ਸ਼ਾਨੀ, ਸ਼ਾਨੀ ਜਵੈਲਰਸ। ਹੋਰ ਤਰ੍ਹਾਂ ਦੀਆਂ ਵੀ ਹੈਗੀਆਂ, ਯਾਨੀ ਕਿ ਹੋ- ਹੋਰ ਢੰਗ, ਕਹਿਣ ਦਾ ਮਤਲਬ ਹੋਰ ਸ਼ੋਪਾਂ ਵੀ ਹੈਗੀਆਂ, ਪਰ ਮੋਸਟਲੀ ਜਿਹੜਾ ਉਹ ਕੱਪੜਾ। ਤਾਂ ਸਬਜ਼ੀ ਫਰੂਟ ਇਹ ਵੀ ਆਪਣੇ ਬੰਦੇ ਲਾਈ ਬੈਠੇ ਆ। ਦਸ ਪਾਉਂਡ ਦਾ ਸੂਟ ਲੱਗਿਆ ਲਾ ਦੱਸ, ਦਸ ਦਸ ਪਾਉਂਡ ਨੂੰ।
ਆ ਇੰਡੀਆ ਦਾ ਹਜ਼ਾਰ ਰੁਪਇਆ ਬਣਿਆ ਇਹਦਾ ਸੂਟ, ਉਹ ਵੀ ਬਾਹਰਲੇ ਦੇਸ਼ਾਂ 'ਚ ਮਿਲਣਾ। ਸਬਜ਼ੀ ਦੀ ਕਿੱਡੀ ਬੜੀ ਸ਼ੋਪ ਕਰੀ ਬੈਠਾ ਬਾਈ, ਸਬਜ਼ੀ ਫਰੂਟ ਦੀ, ਹੈ ਨਾ। ਸਭ ਪਾਕਿਸਤਾਨੀ ਪਾਕਿਸਤਾਨੀ ਬੀਬੀਆਂ ਫਿਰ ਰਹੀਆਂ ਦੇਖ ਲਓ। ਅਤੇ ਸੜਕ 'ਤੇ ਰਸ਼ ਵੀ ਬਹੁਤ ਆ, ਕਿਉਂਕਿ ਅੱਜ ਸੈਟਰਡੇ ਦਾ ਦਿਨ ਆ, ਸੈਟਰਡੇ ਦਿਨ ਨੂੰ ਜ਼ਿਆਦਾ ਰਸ਼ ਹੁੰਦਾ ਹੋਣਾ, ਬਹੁਤ ਸਾਰਾ ਰਸ਼ ਆ ਸੜਕਾਂ 'ਤੇ, ਐਨ ਭਰੀ ਪਈ ਆ ਸੜਕ। ਤਾਂ ਹੋਰ ਸ਼ੋਪ ਆ ਗਈ।
ਪਾਕਿਸਤਾਨੀ ਦੇਖੋ ਐਨ ਸਲਵਾਰਾਂ ਪਾਈ ਫਿਰਦੇ ਆ ਨਾ, ਤਾਂ ਪਤਾ ਲੱਗ ਜਾਂਦਾ ਵੀ ਪਾਕਿਸਤਾਨੀ Punjabi ਹੋਣਗੇ।
ਪਾਕਿਸਤਾਨੀ ਬੀਬੀਆਂ ਲੱਗੀਆਂ ਹੋਈਆਂ ਗੱਲਾਂ ਬਾਤਾਂ ਮਾਰਨ।
ਮੈਂ ਕਹਿ ਕਹਿ ਕੇ ਮੈਂ ਕਿਹਾ ਪੈਸਾ ਇਹਦੀ ਚੀਜ਼ ਆ, ਧੀ ਨੇ ਰਿਸ਼ਤਾ ਵੀ ਨਹੀਂ ਦਿੱਤਾ ਉਹਨਾਂ ਨੇ, ਢਿੱਡ ਵਿੱਚ ਸੀ।
I know, but that day's so casual.
ਦੇਖਿਆ, ਆਵਾਜ਼ ਤੋਂ ਪਤਾ ਲੱਗ ਜਾਂਦਾ ਨਾ ਕਿਉਂਕਿ Punjabi ਲੋਕ ਆ, ਪਾਕਿਸਤਾਨੀ Punjabi ਲੋਕ। ਇੱਕ ਸਬਜ਼ੀ ਦੀ ਦੁਕਾਨ ਆਈ ਹੈ, ਇਹ ਵੀ ਆਪਣੀ ਇਹਨਾਂ ਦੀ, ਉਹ ਆਪਣਿਆਂ ਦੀ, ਪੰਜਾਬੀਆਂ ਦੀ। ਸਭ ਇੰਡੀਅਨ ਭਿੰਡੀਆਂ ਛਿੰਡੀਆਂ ਪਈਆਂ ਨੇ, ਦੇਖੋ ਭਿੰਡੀਆਂ ਛਿੰਡੀਆਂ ਪਈਆਂ ਨੇ ਤੇ ਘੀਆ ਘੀਏ, ਧਨੀਆ ਤੇ ਹੋਰ ਸਾਰਾ ਇੰਡੀਅਨ ਸਬਜ਼ੀਆਂ। ਬਹੁਤ ਬੜੀ ਸ਼ਾਪ ਮਾਰਕੀਟ ਆ, ਦੇਖੋ ਸਹੀ, ਕਾਫੀ ਬੜੀ ਮਾਰਕੀਟ ਆ। ਜਾਮ ਲੱਗ ਗਿਆ ਸੜਕ ਤੇ, ਇੰਨਾ ਰਸ਼ ਆ, ਜਾਮ ਲੱਗਿਆ ਹੋਇਆ। ਜੇ ਮੈਂ ਤੁਹਾਨੂੰ ਇੱਧਰ ਦਿਖਾਵਾਂ ਲਾਈਨਾਂ, ਜਾਮ ਲੱਗਿਆ ਪਿਆ ਸੜਕ ਤੇ, ਰੋਡ ਤੇ ਗੱਡੀਆਂ ਦਾ, ਇੰਨਾ ਰਸ਼ ਆ ਇੱਥੇ। ਸਾਹਮਣੇ ਹੈਗਾ ਜੀ ਗੋਲੂ, ਗੋਲੂ ਗੋਲੂ, ਇਹ ਵੀ ਕੱਪੜੇ ਦੀ ਸ਼ਾਪ ਆ ਗੋਲੂ। ਗੋਲੂ ਦੀ ਸ਼ਾਪ ਸੀਗੀ। ਆ ਹੈਗੀ Farid Hussain bridal and festive collection party. Sorry, ਆ ਚੌਂਕ ਤੇ ਖੜ੍ਹ ਕੇ ਦਿਖਾਵਾਂ ਤੁਹਾਨੂੰ ਚਾਰੇ ਪਾਸੇ ਜਿਹੜੀਆਂ ਸ਼ਾਪਾਂ, ਸਭ ਪਾਕਿਸਤਾਨੀ ਬਾਜ਼ਾਰ ਫਿਰਦੇ ਆਪਣੇ ਸਾਰੇ ਮਿਕਸ ਲੋਕ ਆ, ਆਪਣੇ Punjabi, ਇੰਡੀਅਨ Punjabi ਵੀ ਤੇ ਪਾਕਿਸਤਾਨੀ Punjabi, ਪਰ ਦੁਕਾਨਾਂ ਦਾ ਤੇ ਆ ਬਾਜ਼ਾਰ ਤੇ ਕਬਜ਼ਾ ਮੈਂ ਕਹੂੰਗਾ ਪਾਕਿਸਤਾਨੀਆਂ ਪੰਜਾਬੀਆਂ ਦਾ। ਘਰਦਿਆਂ ਨੂੰ ਕਹਿ ਦਿੱਤਾ ਸੀ ਮੈਨੂੰ ਫੋਨ ਕਰ ਦਿਓ ਜਾਂ ਤੁਸੀਂ ਵਿਹਲੇ ਹੋ ਜਾਓਗੇ। ਮੈਨੂੰ ਕਾਫੀ ਚਿਰ ਹੋ ਗਿਆ ਘੁੰਮਦੇ ਨੂੰ, ਫੋਨ ਤਾਂ ਹਜੇ ਤੱਕ ਆਇਆ ਨਹੀਂ। ਹੁਣ ਮੈਨੂੰ ਲੱਗਦਾ ਮੈਨੂੰ ਹੀ ਫੋਨ ਕਰਕੇ ਦੇਖਣਾ ਪੈਣਾ ਵੀ ਕਿੱਥੇ ਫਿਰਦੇ ਆ ਉਹ। ਐਂ ਤਾਂ ਉਹਨਾਂ ਨੇ ਮੈਨੂੰ ਫੋਨ ਕਰਨਾ ਨਹੀਂ, ਕਿਉਂਕਿ ਕੱਪੜਾ ਹੀ ਕੱਪੜਾ ਤਾਂ ਇੱਥੇ ਹੈਗਾ, ਕੱਪੜੇ ਦੀਆਂ ਸ਼ਾਪਾਂ ਜੇ ਦਿਖ ਗਈਆਂ ਇੱਥੇ ਤੇ ਲੇਡੀਜ਼ ਨੇ ਕਿੱਥੇ ਨਿਕਲਣਾ ਹੈ ਨਾ। ਇੱਦਾਂ ਦੇ ਬਾਜ਼ਾਰ ਦੇ ਵਿੱਚੋਂ ਲੇਡੀਜ਼ ਨੂੰ ਕੱਢਣਾ, ਕਿਸੇ ਜਨਾਨੀ ਨੂੰ ਕੱਢਣਾ, ਔਰਤ ਨੂੰ ਕੱਢਣਾ ਬਹੁਤ ਮੁਸ਼ਕਲ ਆ ਜਿੱਥੇ ਇੰਨਾ ਕੱਪੜਾ ਹੋਵੇ। ਆਹ ਦੇਖੋ ਕਿੱਡੇ ਕਿੱਡੇ ਸ਼ੋਰੂਮ ਨੇ ਕੱਪੜੇ ਦੇ, ਬਹੁਤ ਵਧੀਆ ਲੱਗ ਰਿਹਾ ਬਈ। ਇਹ ਸਭ ਕੱਪੜਾ ਹੀ ਕੱਪੜਾ। ਲੋਕਾਂ ਨੂੰ ਦੇਖ ਕੇ ਨਹੀਂ ਇੱਥੇ ਮਹਿਸੂਸ ਹੁੰਦਾ ਬਿਲਕੁਲ ਵੀ ਵੀ ਆਪਾਂ ਇੰਗਲੈਂਡ ਦੇ ਵਿੱਚ ਫਿਰਦੇ ਹਾਂ। ਆਹ ਪਤਾ ਨਹੀਂ ਕਿਆ ਬੀਜ ਜੇ ਲਾਈ ਬੈਠੇ, ਇਲਾਇਚੀ। ਆਹ ਸ਼ੌਪ 'ਤੇ ਮੈਂ ਛੱਡ ਕੇ ਗਿਆ ਸੀਗਾ ਉਹਨਾਂ ਨੂੰ, ਅਤੇ ਇੱਥੋਂ ਕਹਿੰਦੇ ਅਸੀਂ ਨਿਕਲ ਗਏ। ਹੁਣ ਨਿਕਲ ਕੇ ਗਏ ਕਿੱਧਰਲੇ ਪਾਸੇ ਆ ਹੁਣ ਮੈਨੂੰ ਪਤਾ ਨਹੀਂ। ਸਾਰਾ ਬਾਜ਼ਾਰ ਦੇਖਣੇ ਵਾਲਾ। ਇੱਧਰ ਭਾਈ ਸਾਹਿਬ ਲਾਈ ਬੈਠੇ ਆ ਕੋਈ ਕੱਪੜਾ ਲੀੜਾ, ਚਾਦਰਾਂ ਛੱਦਰਾਂ ਜਿਹੀਆਂ ਲਾਈ ਬੈਠੇ ਨੇ, ਪਾਉਂਡ ਪਾਉਂਡ ਦਾ ਸਮਾਨ ਹੈ ਨਾ, ਵਧੀਆ ਖਿਲਾਉਣੇ ਆ ਬੱਚਿਆਂ ਦੇ।
ਫੋਨ ਕਰਨਾ ਪੈਣਾ ਇੱਥੇ। ਮੈਂ ਸੋਚਦਾ ਤੁਹਾਨੂੰ ਬਸ ਬਾਜ਼ਾਰ ਦਾ ਹੀ ਟੂਰ ਕਰਵਾਈ ਜਾਵਾਂ, ਹਨਾ। ਇੱਧਰ ਚਾਟ ਬਾਈ ਲਾਈ ਬੈਠਾ, ਚਾਟ, Punjabi ਚਾਟ। ਗੱਡੀਆਂ ਦਾ ਰਸ਼ ਬਹੁਤ ਆ ਭਰਾਵਾ, ਲੰਘ ਜਾਣ ਦੇ। ਉਹ ਮੇਰਾ ਵੀਰ, ਇੱਧਰ ਗੋਲ ਗੱਪੇ ਜੀ, ਜਿੱਦਾਂ ਲੈਸਟਰ ਦੇ ਵਿੱਚ ਗੋਲ ਗੱਪੇ ਦੇ ਰੇਹੜੀਆਂ ਲੱਗੀਆਂ ਹੁੰਦੀਆਂ, ਇੱਥੇ ਵੀ ਲੱਗਿਆ ਵਾ। ਸਮੋਸਾ ਚਾਟ, ਗੋਲ ਗੱਪਾ, ਪਾਣੀ ਪਾਪੜੀ ਚਾਟ, ਗੋਲ ਗੱਪਾ, ਗੋਲ ਗੱਪਾ। ਸਾਹਮਣੇ ਵੀ ਇੱਕ ਸ਼ਾਪ ਕੱਪੜੇ ਦੀ, ਸਾਹਿਬ। ਬਈ ਹੈਰਾਨੀ ਦੀ ਗੱਲ ਆ, ਪਰਦੇਸਾਂ ਦੇ ਵਿੱਚ ਇੰਨੀਆਂ ਇੰਨੀਆਂ ਤਰੱਕੀਆਂ ਕਰਨੀਆਂ, ਇੰਨੀਆਂ ਸ਼ਾਪਾਂ ਆਪਣੀਆਂ ਖੋਲ੍ਹਣੀਆਂ, ਇੰਨੇ ਬਾਜ਼ਾਰ ਆਪਣੇ ਖੋਲ੍ਹ ਦੇਣੇ, ਬਹੁਤ ਬੜੀ ਗੱਲ ਆ, ਹਨਾ। ਇੱਧਰ ਪਰਫਿਊਮ ਆ, ਫੇਰ ਰੇਹੜੀ ਆ ਗਈ ਇੱਕ, ਟੇਸਟ ਆਫ ਕਰਾਚੀ। ਦੱਸਿਆ ਨੀ ਵੀ ਕਰਾਚੀ, ਟੇਸਟ ਆਫ ਕਰਾਚੀ ਲਿਖਿਆ ਵਾ, ਕਰਾਚੀ 'ਚ ਫਿਰ ਰਿਹਾ ਮੈਨੂੰ ਤਾਂ ਐਂ ਲੱਗਦਾ। ਵਾਰੀ ਲਓ ਜੀ, ਇੱਥੇ ਵੀ ਸਬਸਕ੍ਰਾਈਬਰ ਮਿਲ ਗਏ ਸੀਗੇ ਦੋ, ਕਹਿੰਦੇ ਅਸੀਂ ਤੁਹਾਡੇ ਵੀਡੀਓ ਦੇਖਦੇ ਹਾਂ, ਸਤਵੰਤ ਸਿੰਘ ਭਾਜੀ। Thank you Satwant Singh ਭਾਜੀ ਤੁਹਾਡਾ। ਤੇ ਆਪਾਂ ਫਿਰਦੇ ਹਾਂ ਜੀ ਹੁਣ Birmingham ਦੇ ਵਿੱਚ। ਕਿੰਨੀ ਖੁਸ਼ੀ ਹੁੰਦੀ ਆ ਨਾ ਜਦ ਕੋਈ ਬੰਦਾ ਆ ਕੇ ਕਹਿੰਦਾ ਪਰਦੇਸਾਂ ਦੇ ਵਿੱਚ ਆਪਣੇ ਬੰਦਿਆਂ ਨੇ ਝੰਡੇ ਗੱਡੇ ਹੋਏ ਆ ਜੀ ਇੱਥੇ, ਵਧੀਆ ਲੱਗਦਾ। ਰੂਮਾ ਜਾਣਾ ਬਾਲਾ ਸਾਹਿਬ ਦਾ ਸ਼ੋਰੂਮ ਉਧਰ, ਬਾਲਾ ਸਾਹਿਬ, ਸਿਤਾਰਾ ਮਾਲ, ਆ ਸਿਤਾਰਾ ਮਾਲ ਆ ਜੀ। ਸਿਤਾਰਾ ਮਾਲ 'ਚ ਵੀ ਕੱਪੜਾ ਹੀ ਵਿਕ ਰਿਹਾ। ਅੱਗੇ ਫੇਰ ਰੇਹੜੀਆਂ ਆ ਗਈਆਂ, ਤੁਹਾਨੂੰ ਉਹ ਦਿਖਾਨਾ ਚੱਲ ਕੇ। ਟਵੰਟੀ ਟਵੰਟੀ ਪਾਉਂਡ ਦੇ ਲੱਗੇ ਹੋਏ ਆ ਸੂਟ ਇਹਦੇ ਵਿੱਚ, ਆ ਸ਼ਾਪ ਦੇ ਵਿੱਚ ਨਾ ਟਵੰਟੀ ਟਵੰਟੀ ਪਾਉਂਡ ਦੇ ਸੂਟ ਲੱਗੇ ਹੋਏ ਆ। ਦੱਸ, ਆ ਬੀਬੀ ਮਹਿੰਦੀਆਂ ਵੇਚ ਰਹੀ ਆ। ਅੰਬ, ਢੋਲਕ, ਲੈ ਢੋਲਕੀਆਂ ਵਿਕ ਰਹੀਆਂ ਬਾਈ, ਢੋਲਕੀਆਂ, ਫੁੱਲ ਫਰੇਰ, ਵਿਆਹ ਦਾ ਸਮਾਨ ਲੱਗਦਾ ਮੈਨੂੰ ਇਹ ਸਾਰਾ। ਫੋਰ ਨਾਈਨਟੀ ਨਾਈਨ ਨੂੰ। ਆਹ ਦੇਖ ਫੁੱਲ ਜੇ ਆ, ਇਹ ਸਾਰਾ ਵਿਆਹਾਂ ਦਾ ਸਮਾਨ ਹੈ। ਸਿਕਸਟੀ ਨਾਈਨ ਨੂੰ ਢੋਲ ਆ ਇਹ। ਕਾਰ ਰੇਹੜੀ ਲੱਗੀ ਆ, ਖਿਲੌਣੇ ਵਿਕ ਰਹੇ। ਫੇਰ ਕੱਪੜੇ ਦੀ ਸ਼ਾਪ ਆ ਗਈ। ਇਹ ਕੱਪੜਾ ਹੀ ਕੱਪੜਾ ਦਿਖ ਰਿਹਾ ਮੈਨੂੰ ਤਾਂ ਐਂ ਲੱਗਦਾ ਜਿੱਕਣਾ ਮੈਂ ਜਿੱਦਾਂ ਲੁਧਿਆਣਾ ਦੇ ਚੌੜੇ ਬਾਜ਼ਾਰ ਚਲੇ ਜਾਓ ਨਾ, ਕੱਪੜਾ ਹੀ ਕੱਪੜਾ ਦਿਖਦਾ ਹੁੰਦਾ, ਉਹ ਕੰਮ ਇੱਥੇ ਆ ਸਟ੍ਰੈਟਫੋਰਡ 'ਚ ਆ ਕੇ ਦਿਖ ਰਿਹਾ ਮੈਨੂੰ। ਇੰਨੀਆਂ ਸ਼ਾਪਾਂ ਨੇ ਇੱਥੇ, ਕੁਲਫੀਆਂ ਦੀਆਂ ਰੇਹੜੀਆਂ ਜਗ੍ਹਾ ਜਗ੍ਹਾ ਲੱਗੀਆਂ ਵੀਆਂ।
ਹਾਂਜੀ। ਉਤਰਨ ਵਾਲੀਆਂ ਸਵਾਰੀਆਂ ਵੀ ਸਾਡੀਆਂ, ਚੜ੍ਹਨ ਵਾਲੀਆਂ ਸਵਾਰੀਆਂ ਵੀ ਸਾਡੀਆਂ, ਬੱਸ ਚਲਾਉਣ ਵਾਲੇ ਵੀ ਸਾਡੇ ਬੰਦੇ, Punjabi ਬੰਦੇ, ਠੀਕ ਆ। ਸਾਹਮਣੇ ਦੇਖੋ, ਲਓ ਜੀ ਚਾਹ ਸ਼ਾਹ ਨਾਮ ਦੇਖੋ ਰੈਸਟੋਰੈਂਟ ਦਾ, ਚਾਹ ਸ਼ਾਹ ਆਲ ਡੇ ਹਲਵਾ ਪੂਰੀ, ਸਾਰਾ ਦਿਨ ਮਿਲਦਾ ਕਹਿੰਦੇ ਹਲਵਾ ਪੂਰੀ ਇੱਥੇ। ਚਾਏ ਸ਼ਾਏ ਹੈ ਨਾ, ਪੂਰਾ Punjabi ਮਾਹੌਲ। ਫਿਰਦੇ ਆ ਨਾ ਆਪਾਂ ਲਾਹੌਰ ਦੇ ਵਿੱਚ, ਪੂਰੀ ਲਾਹੌਰ ਵਾਲੀ ਫੀਲਿੰਗ ਆ। ਜਾਣੀ ਕਿ ਮੈਂ ਮੈਂ ਤਾਂ ਮੈਂ ਤਾਂ ਵੈਸੇ ਦੇਖਿਆ ਨਹੀਂ ਲਾਹੌਰ ਕਿੱਦਾਂ ਦਾ, ਪਰ ਇੱਥੇ ਆ ਕੇ ਜਿੱਦਾਂ ਦੀਆਂ ਸ਼ੌਪਾਂ ਮੈਨੂੰ ਲੱਗਦਾ ਵੀ ਇੱਦਾਂ ਹੀ ਆ, ਵੀ ਹੋ ਸਕਦਾ ਇਸ ਤਰ੍ਹਾਂ ਦਾ ਹੋਵੇ। ਇਸ ਤੋਂ ਵਧੀਆ ਸੁਣਿਆ, ਇਸ ਤੋਂ ਤਾਂ ਵਧੀਆ ਸੁਣਿਆ ਕਿ ਬਹੁਤ ਸੋਹਣਾ ਉਹ। ਖੈਰ ਕਦੇ ਜਾਣ ਦਾ ਮੌਕਾ ਮਿਲਿਆ ਤਾਂ ਜ਼ਰੂਰ ਜਾਓਗੇ, ਪਰ ਫਿਲਹਾਲ ਇੱਕ ਪਾਕਿਸਤਾਨੀ ਬਾਜ਼ਾਰ ਦੇ ਵਿੱਚ ਫਿਰ ਰਹੇ ਹਾਂ ਅਸੀਂ ਯੂਕੇ ਦੇ ਵਿੱਚ। ਇਸ ਤਰ੍ਹਾਂ ਦਾ ਬਾਜ਼ਾਰ ਆ, ਇਸ ਤਰ੍ਹਾਂ ਦਾ ਮਾਹੌਲ ਆ। ਇਹ ਕਿੱਡੀ ਸ਼ਾਪ ਆ ਜੁਐਲਰੀ ਦੀ। ਅੱਗੇ ਹੈਗਾ ਸ਼ਾਹੀ ਨਾਨ ਕਬਾਬ, ਬੈਸਟ ਕਬਾਬ ਇਨ ਟਾਊਨ ਲਿਖਿਆ ਵਾ ਉਹਦੇ ਅੱਗੇ। ਆ ਫੇਰ ਗਾਊਨ ਜੀ ਆ ਗਏ ਲੇਡੀਜ਼, ਕੱਪੜੇ ਦੀਆਂ ਸ਼ਾਪਾਂ। ਕਿਸੇ ਨਾਲ ਉੱਥੇ ਆਪਾਂ ਗੱਲਬਾਤ ਕਰੀ ਤੀ ਸੋਹੋ ਰੂਟ ਤੇ, ਇੱਥੇ ਮੈਨੂੰ ਕੋਈ ਬੰਦਾ ਨਹੀਂ ਦਿਸ ਰਿਹਾ ਜਿਹਦੇ ਨਾਲ ਗੱਲਬਾਤ ਕਰੀ ਜਾ ਸਕੇ। Birmingham ਦੇ ਟਾਊਨ ਸੈਂਟਰ 'ਚ ਤਾਂ ਬੁੱਲ ਖੜਾ ਹੀ ਆ ਇੱਕ, ਆ ਮੇਰੇ ਪਿੱਛੇ ਵੀ ਤੁਸੀਂ ਦੇਖੋ, ਇੱਕ ਇੱਥੇ ਵੀ ਖੜਾ ਬੁੱਲ। ਵੈਰੀ ਗੁੱਡ, ਦੇਖ ਕਿੰਨਾ ਸੋਹਣਾ ਬਣਾਇਆ ਵਾ ਹਨਾ। ਉਹ ਮੇਰੇ ਵੱਲ ਨੂੰ ਕਾਹਨੂੰ ਘੁੰਮਦਾ ਭਰਾਵਾ, ਉੱਧਰ ਨੂੰ ਚੱਲ। ਇੱਧਰ ਵੀ ਦੇਖੋ ਇੱਕ ਬੁੱਲ ਖੜਾਇਆ ਵਾ ਇਹਨਾਂ ਨੇ, ਹੈ ਨਾ, ਨਾਈਸ ਜਿਹਾ ਬੁੱਲ। ਮੈਨੂੰ ਲੱਗਦਾ ਇੱਥੇ ਦੀ Birmingham ਦੀ ਸ਼ਾਇਦ ਇਹੀ ਨਿਸ਼ਾਨੀ ਹੋਵੇ ਹਨਾ ਇਹ ਬੁੱਲ, ਕਿਉਂਕਿ ਟਾਊਨ ਦੇ ਵਿੱਚ ਹੋਰ ਤਰ੍ਹਾਂ ਦਾ ਬੁੱਲ ਆ, ਖੈਰ ਇੱਥੇ ਹੋਰ ਤਰ੍ਹਾਂ ਦਾ, ਬਟ ਹੈ ਬੁੱਲ ਹੀ, ਸੋਹਣਾ ਲੱਗਦਾ ਹਨਾ। ਇਹ ਸਟੈਟਫੋਰਡ ਜਿੱਥੇ ਆਪਾਂ ਐਂਟਰ ਹੁੰਨੇ ਆ ਉੱਥੇ ਹੀ ਖੜਾ। ਇੱਧਰ ਖੜੇ ਆ। ਹੈਂ, ਕੋਈ ਆਇਆ ਪਸੰਦ ਕੁਛ ਨਹੀਂ?
ਦੋ ਸੂਟ ਲਏ ਆ ਹਜੇ।
ਦੋ ਲੈ ਲੈ, ਵੈਰੀ ਗੁੱਡ। ਹੁਣ ਆਹ ਸ਼ਾਪ 'ਚ ਵੜੇ ਆ।
ਹਾਂ, ਹਾਂ ਤਾਂ ਦੇਖਦੀ ਆ।
ਦੇਖੋ ਦੇਖੋ ਦੇਖੋ, ਮੈਂ ਬਾਜ਼ਾਰ ਘੁੰਮਿਆ ਸਾਰਾ। ਸੋ ਦੋਸਤੋ ਅੱਜ ਅਸੀਂ ਆਏ ਵੇ ਆ Birmingham ਘੁੰਮਣ, Birmingham ਘੁੰਮਣ ਆਏ ਆ ਤੇ ਫੈਮਿਲੀ ਤਾਂ ਨਾਲ ਹੈਗੇ, ਇੱਕ ਸਾਡੇ ਨਾਲ ਬੰਦਾ ਹੋਰ ਆ, ਉਹ ਬੰਦਾ ਹੈਗਾ ਜੀ ਮੇਰੀ ਬੇਟੀ ਪ੍ਰਿਯੰਕਾ। ਪ੍ਰਿਯੰਕਾ ਕਿੱਦਾਂ ਪੁੱਤ, ਕਿੱਦਾਂ ਅੱਜ Shopping ਚੱਲ ਰਹੀ ਆ? ਅੱਜ Shopping ਕਰਨ ਆਈਆਂ ਮਾਵਾਂ ਧੀਆਂ Birmingham. ਸੋ ਮੈਂ ਵੀ ਨਾਲ ਆ ਗਿਆ, ਮੈਂ ਕਿਹਾ ਚਲ ਮੈਂ ਵੀ ਚੱਲਦਾ ਡਰਾਈਵਰ ਬਣ ਕੇ ਹਨਾ। ਕੁਛ ਆਇਆ ਪੁੱਤ ਪਸੰਦ? ਲਿਆ ਕੁਛ? ਚੱਲ ਅੱਗੇ ਜਾ ਕੇ ਦੇਖਦੇ ਹਾਂ। ਬੜਿਆ ਸਾਹਮਣੇ ਜੁਗਨੂ ਦੇ, ਕਹਿੰਦੇ ਅਸੀਂ ਇੱਥੇ ਸ਼ਾਪ ਤੇ ਦੇਖ ਕੇ ਆਣੇ ਆ। ਮੈਂ ਕਿਹਾ ਦੇਖਿਓ ਬਾਈ, ਕੱਪੜੇ ਤੁਸੀਂ ਲੈਣੇ ਆ, ਅਸੀਂ ਥੋੜ੍ਹੀ ਲੈਣੇ ਆ। ਹਾਂ ਬਈ, ਆਇਆ ਪਸੰਦ ਕੁਛ? ਕੁਛ ਨਹੀਂ ਆਇਆ? ਚਲੋ ਅੱਗੇ ਚੱਲਦੇ ਆ ਫਿਰ। ਆ ਸਾਹਮਣੇ ਵਾਲੀ ਸ਼ਾਪ ਦੇ ਵਿੱਚ ਵੜ ਗਏ ਹੁਣ Shopping ਕਰਨ। ਮੈਂ ਨਹੀਂ ਜਾਂਦਾ ਹੁੰਦਾ, ਮੈਂ ਤਾਂ ਥੱਕ ਜਾਂਦਾ ਯਾਰ ਅੰਦਰ ਕਿੰਨ- ਕਿੰਨਾ ਕੁ ਚਿਰ ਖੜਾ ਰਿਹਾ ਨਾ ਬੰਦਾ ਕੋਲ। ਸੋ ਮੈਂ ਫਿਰ ਬਾਹਰ ਆ ਕੇ ਖੜ ਗਿਆ, ਮੈਂ ਕਿਹਾ ਤੁਸੀਂ ਕਰੋ Shopping, ਮੈਂ ਖੜਦਾ ਬਾਹਰ, ਬਾਹਰ ਦੀਆਂ ਰੌਣਕਾਂ ਦੇਖਦਾ। ਮੈਂ ਕਿਹਾ ਇੱਧਰ ਦੇਖ ਲਓ ਰੌਣਕ, ਜਦ ਤੱਕ ਆਪਾਂ ਬਾਜ਼ਾਰ ਦੀ ਰੌਣਕ ਦੇਖਦੇ ਹਾਂ। ਲੋਕੀ ਘੁੰਮਦੇ ਫਿਰਦੇ ਆ ਨਾ। ਸਾਹਮਣੇ ਅੰਬਾਂ ਵਾਲਾ ਖੜਾ ਇੱਕ ਭਾ, ਅੰਬ ਵਿਕਣ ਡਏ ਆ।
ਉਹ ਸਾਹਮਣੇ ਅੰਬ ਵੇਚ ਰਿਹਾ ਕੋਈ ਭਾ ਗੋਲੂ ਦੇ ਮੂਹਰੇ। ਐਦਾਂ ਦਾ ਮਾਹੌਲ ਆ ਜੀ ਇੱਥੇ। ਸੋ ਫਾਈਨਲੀ ਸੂਟ ਆ ਗਿਆ ਪਸੰਦ। ਪ੍ਰਿਯੰਕਾ, ਸੂਟ ਆ ਗਿਆ ਪਸੰਦ?
ਹਾਂਜੀ।
ਕਿੰਨੇ ਲਏ?
ਇੱਕ।
Very good. ਮੰਮਾ ਤੂੰ?
ਮੈਂ ਹਜੇ ਕੋਈ ਨਹੀਂ ਲਿਆ ਅੱਜ ਅੱਜ ਮੈਂ ਸਾਊ ਬਣੀ ਹੋਈ ਆ।
ਅੱਜ ਕੁੜੀ ਨਾਲ ਆ ਨਾ ਤੇਰੀ, ਅੱਜ ਮੰਮਾ ਨੇ ਨਹੀਂ ਲੈਣਾ ਹੈ ਪ੍ਰਿਯੰਕਾ, ਅੱਜ ਪ੍ਰਿਯੰਕਾ ਖਰੀਦ ਕਰੂਗੀ Shopping. ਬਾਹਰ ਖੜ ਜਾਂਦਾ ਤਾਂ ਮੈਨੂੰ ਪਤਾ, ਮੈਂ ਕਿਹਾ ਵੀ ਮੈਂ ਅੰਦਰ ਕਿਆ ਕਰੂੰ, ਮੈਂ ਤਾਂ ਬੋਰ ਹੀ ਹੋਣਾ, ਕੱਪੜੇ ਤੁਸੀਂ ਖਰੀਦਣੇ ਆ, ਬੰਦਾ ਬੋਰ ਹੋ ਜਾਂਦਾ ਹਨਾ। ਜਾਣਾ ਇਹਦੇ 'ਚ ਸ਼ਾਪ 'ਚ? ਠੀਕ ਆ। ਹਜੇ ਹੋਰ ਲੈਣਾ ਇਹਨੇ?
ਤਾਂ ਜਾਗੋ ਤੇ ਉਹਦੇ ਵਾਸਤੇ, ਵਿਆਹ ਵਾਸਤੇ ਤਾਂ ਲਿਆ ਨਹੀਂ ਹੈਗਾ।
ਅੱਛਾ ਆ ਫਿਰ ਮੈਂ ਆ ਤੂੰ ਪਾਣੀ ਫੜ, ਮੈਂ ਰੱਖਿਆ ਵਾ ਗੱਡੀ ਦੇ ਵਿੱਚ।
ਉਹ ਪੂਰੇ ਹੀ ਆ।
ਕਿ ਆ ਸ਼ਾਪ 'ਚ ਆ ਤੁਸੀਂ? ਚੱਲ ਮੈਂ ਆਇਆ। ਕੱਪੜੇ ਧੋ ਰਹੇ ਆ ਉਧਰ ਤੇ Shopping ਕਰ ਕਰਕੇ ਫੜਾਈ ਜਾਂਦੇ ਆ, ਮੈਂ ਲਿਆ ਕੇ ਗੱਡੀ 'ਚ ਰੱਖੀ ਜਾਂਦਾ। ਮੈਂ ਸੋਚਦਾ ਵੀ ਤੂੰ ਤੁਰਨ ਕਿਸੇ ਪਾਸੇ ਨੂੰ, ਕਿਆ ਕਰਾਂ ਯਾਰ, ਇਹਨਾਂ ਨੂੰ ਨਾ ਬਾਜ਼ਾਰ 'ਚੋਂ ਕੱਢਣਾ ਬਹੁਤ ਔਖਾ, ਉਹ ਵੀ ਕੱਪੜਿਆਂ ਵਾਲੀ Shopping ਤੋਂ। ਲਓ ਜੀ, ਸ਼ਾਪਿੰਗਾਂ ਤਾਂ ਹੋ ਗਈਆਂ, ਹੁਣ ਭੁੱਖ ਲੱਗਿਆ ਜੀ। ਹੁਣ ਕਹਿੰਦੇ ਕੋਈ ਖਾਣ ਦਾ ਦੇਖ ਰਹੇ ਆ ਇੱਥੇ ਖਾਣ ਦਾ।
ਐਵੇਂ ਦਾ ਖਾਣਾ ਮਿਲਦਾ।
ਕਿੱਥੇ ਪੁੱਤ
ਸੋਹੋ ਟੈਵਰਨ ਗ੍ਰਿਲ।
ਇਹ ਹੈ, ਕਿੱਥੇ ਜਗ੍ਹਾ ਦੇ, ਜਗ੍ਹਾ ਦੇ ਕਿੱਥੇ ਆ, ਐਡਰੈਸ ਲੱਭੋ।
ਐਡਰੈਸ ਹੈਗਾ, ਤੁਸੀਂ ਦੇਖ ਲਓ ਇੱਕ ਮਿੰਟ।
ਸੋਹੋ ਰੋਡ ਤਾਂ ਨਹੀਂ? ਜੇ ਸੋਹੋ ਰੋਡ ਆ ਫਿਰ ਤਾਂ ਉੱਥੇ ਹੀ ਜਾਣਾ।
ਇੱਕ ਮਿੰਟ।
ਹਜੇ ਵੈਸੇ ਆਪਾਂ ਸਾਰਾ ਬਾਜ਼ਾਰ ਘੁੰਮੇ ਨਹੀਂ ਗਏ ਹਨਾ।
ਸਾਰਾ ਬਾਜ਼ਾਰ ਮੈਂ ਤਾਂ ਸਿਰੇ ਤੱਕ ਦੇਖ ਆਇਆ, ਉਹ ਪਰਲੇ ਸ ਇੱਧਰਲੇ ਪਾਸੇ ਵੀ ਸਾਰੇ ਆਪਣੇ ਪਾਕਿਸਤਾਨੀਆਂ ਦੀਆਂ ਸ਼ਾਪਾਂ, ਸਾਰੀਆਂ ਕੱਪੜੇ ਦੀਆਂ ਹੀ ਜ਼ਿਆਦਾ ਸ਼ਾਪਾਂ ਇੱਥੇ ਮੈਨੂੰ ਤਾਂ ਉਰੇ।
ਆ ਇੱਧਰਲੇ ਪਾਸੇ ਤਾਂ ਦੇਖਿਆ ਹੀ ਨਹੀਂ ਕੁਛ।
ਉੱਨੀ ਵੀਹ ਮਿੰਟ ਦਾ ਰਸਤਾ ਉਰੇ ਤੋਂ ਸੋਹੋ ਕੋਲ ਮੈਨੂੰ ਲੱਗਦਾ।
ਸੋ Shopping ਤਾਂ ਕਰ ਲਈ ਇਹਨਾਂ ਨੇ, ਹੁਣ ਸਲਾਹ ਬਣੀ ਆ ਵੀ ਕਹਿੰਦੇ ਸੋਹੋ ਰੋਡ ਖਾਣਾ ਖਾਣ ਜਾਣਾ। ਹੁਣ ਆਪਾਂ ਚੱਲੇ ਹਾਂ ਸੋਹੋ ਰੋਡ, ਵੀਹ ਪੱਚੀ ਮਿੰਟ ਲੱਗ ਜਾਣਾ ਸੋਹੋ ਰੋਡ ਚ ਨੂੰ। ਚੱਲ ਆਪਾਂ ਤਾਂ ਖਾਣਾ ਹੀ ਖਾਣਾ ਹੁਣ ਤੇ Shopping ਕਰਨ ਨੂੰ ਤਾਂ ਹਾਂ ਉਹ ਮਾੜਾ ਜਿਹਾ ਘੁੰਮ ਲੈਂਗੇ ਹਨਾ।
ਬਸ ਆਓ ਜਾਂਦੇ ਹੋਏ ਦੇਖ ਲੂੰਗੇ।
ਸੋ ਅਸੀਂ ਆਏ ਆ ਜੀ ਖਾਣਾ ਖਾਣ ਇੱਥੇ, ਕਹਿੰਦੇ ਬਹੁਤ ਵਧੀਆ ਰੈਸਟੋਰੈਂਟ ਆ, ਪ੍ਰਿਯੰਕਾ ਕਹਿੰਦੀ ਅਸੀਂ ਆ ਕੇ ਗਏ ਆ। ਚਲੋ ਮੈਂ ਕਿਹਾ ਦੇਖ ਲੈਂਦੇ ਆ। ਕਿਹੜਾ ਪ੍ਰਿਯੰਕਾ ਹੈ? ਸੋਹੋ ਟਾਵਰਨ ਹੈ। ਚੱਲ ਦੇਖਦੇ ਆ।
ਨਿਆਣਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਉਹ ਸਹੀ ਗੱਲ ਆ, ਇਹਨਾਂ ਨੂੰ ਜ਼ਿਆਦਾ ਪਤਾ, ਨਿਆਣਿਆਂ ਨੂੰ, ਇਹ ਆਉਂਦੇ ਰਹਿੰਦੇ ਬਾਬਾ,
ਅਸੀਂ ਤਾਂ ਉਹੀ ਸਮੋਸਾ ਚਾਟ ਖਾਣੇ।
ਹੁਣ ਸਾਨੂੰ ਘੱਟ ਪਤਾ, ਇਹਨਾਂ ਨੂੰ ਜ਼ਿਆਦਾ ਪਤਾ।
ਲੈਣਾ ਨਹੀਂ ਕੋਈ
ਇਹ ਆ ਜੀ ਉਹਨਾਂ ਦਾ ਮੈਨੂ ਸੋਹੋ ਟਾਵਰਨ ਦਾ।
ਮੈਂ ਤੁਹਾਨੂੰ ਫੋਟੋ।
ਵਧੀਆ ਬਾਰ ਬਣੀ ਵੀ ਐ, ਗ੍ਰਿਲ ਬਾਰ, ਪਬ। ਦੇਖੋ ਕਿੰਨਾ ਬਿਜ਼ੀ ਆ ਇਹ ਹੈ, ਕਿੰਨਾ ਬਿਜ਼ੀ ਆ, ਬਹੁਤ ਬਿਜ਼ੀ ਰੈਸਟੋਰੈਂਟ, ਪੱਬ ਕਹਿ ਲਓ, ਰੈਸਟੋਰੈਂਟ ਕਹਿ ਲਓ। ਵੇਟਿੰਗ ਟਾਈਮ ਬਹੁਤ ਲੰਬਾ ਨਾ ਇਹਨਾਂ ਦਾ। ਕਿੰਨਾ ਚਿਰ ਹੋ ਗਿਆ? ਅੱਧਾ ਘੰਟਾ ਹੋ ਗਿਆ ਪ੍ਰਿਯੰਕਾ ਆਪਾਂ ਨੂੰ, ਅੱਧਾ ਘੰਟਾ ਹੋ ਗਿਆ, ਹਜੇ ਤੱਕ ਖਾਣਾ ਨਹੀਂ ਆਇਆ। ਉਹ ਬਿਜ਼ੀ ਬਹੁਤ ਆ।
ਸੋ ਫਾਈਨਲੀ ਖਾਣਾ ਆ ਗਿਆ, ਫਾਈਨਲੀ ਅੱਧਾ ਪੌਣੇ ਘੰਟਾ ਵੇਟ ਕਰਨ ਤੋਂ ਬਾਅਦ ਖਾਣਾ ਆਇਆ। ਕਿਉਂ ਪ੍ਰਿਯੰਕਾ? ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਸਾਨੂੰ ਵੇਟ ਕਰਦੇ ਨੂੰ। ਸੋ ਫਾਈਨਲੀ ਖਾਣਾ ਖਾ ਕੇ ਨਿਕਲੇ, ਬਹੁਤ ਵਧੀਆ ਖਾਣਾ ਦਾ ਪ੍ਰਿਯੰਕਾ ਨੇ ਸਪਾਂਸਰ ਕਰਿਆ ਦਾ ਅੱਜ। ਅੱਜ ਦਾ ਡਿਨਰ ਪ੍ਰਿਯੰਕਾ ਦੇ ਨਾਮ ਤੇ ਸੀਗਾ। ਪ੍ਰਿਯੰਕਾ, thank you ਪੁੱਤ। ਉਹ ਮੈਂ ਇੱਧਰ ਹੀ ਪਾਸੇ ਕਾਹਦੇ, ਮੈਂ ਤਾਂ ਉੱਧਰ ਜਾਣਾ।
ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ। ਅਗਰ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ ਕਰ ਲਿਓ ਸਬਸਕ੍ਰਾਈਬ ਹੋਰ ਇਹੋ ਜਿਹੇ ਵੀਡੀਓ ਦੇਖਣ ਲਈ। ਤਦ ਤੱਕ ਸਤਿ ਸ੍ਰੀ ਅਕਾਲ।